ਅੱਜ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਬਲੀਦਾਨ ਦਿਵਸ ਦੇ ਉਪਲਕਸ਼ ਦੇ ਵਿੱਚ ਹਿੰਦ ਕ੍ਰਾਂਤੀ ਦਲ ਦੇ ਕਾਰਿਆਲੇ ਦੇ ਵਿੱਚ ਰਕਤਦਾਨ ਕੈਂਪ ਲਗਾਇਆ ਗਿਆ। ਇਹ ਉਹਨਾਂ ਦੀ ਚੁਤਾਲੀਵੀਂ ਪੁੰਨਿਆ ਤਿਥੀ ਸੀ, ਜਿਸ ਦੇ ਵਿੱਚ ਦੇਸ਼ ਵਿਦੇਸ਼ 'ਚ, ਪੂਰੇ ਭਾਰਤ ਵਰਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਜਲੰਧਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਸੈਂਕੜੇ ਕੈਂਪ ਲੱਗੇ ਆ। ਉਸੇ ਕੜੀ ਦੇ ਚੱਲਦੇ ਅੱਜ ਜਲੰਧਰ ਦੇ ਵਿੱਚ ਹਿੰਦ ਕ੍ਰਾਂਤੀ ਦਫ਼ਤਰ ਦੇ ਕਾਰਿਆਲੇ ਵਿੱਚ ਵੀ ਇਹ ਕੈਂਪ ਲਗਾਇਆ ਗਿਆ ਹੈ, ਗੋਪਾਲ ਨਗਰ 'ਚ। ਸੋ ਇਹਦੇ ਵਿੱਚ ਸੱਠ ਤੋਂ ਵੱਧ ਨੌਜਵਾਨਾਂ ਨੇ ਰਕਤਦਾਨ ਕੀਤਾ ਹੈ ਤੇ ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਨਸ਼ੇ ਤੋਂ ਦੂਰ ਹੋ ਕੇ ਜੋ ਸਾਡੇ ਲਾਲਾ ਜੀ ਦਾ ਦਿਖਾਇਆ ਹੋਇਆ ਮਾਰਗ ਹੈ, ਜਿਹੜਾ ਬਲੀਦਾਨ ਉਹਨਾਂ ਨੇ ਪੰਜਾਬ ਲਈ ਦਿੱਤਾ ਹੈ, ਜਿਸ ਦੇਸ਼ ਦੇ ਸਦਕੇ ਅਸੀਂ ਅੱਜ ਪੰਜਾਬ ਦੇ ਵਿੱਚ ਸ਼ਾਂਤੀਪੂਰਵਕ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਅੱਜ ਦਾ ਇਹ ਰਕਤਦਾਨ ਦਾ ਕੈਂਪ ਉਹਨਾਂ ਨੂੰ ਸਮਰਪਿਤ ਹੈ। ਜੈ ਹਿੰਦ, ਜੈ ਸ਼੍ਰੀ ਰਾਮ। ਅੱਜ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਬਲੀਦਾਨ ਦਿਵਸ ਦੇ ਉਪਲਕਸ਼ ਦੇ ਵਿੱਚ ਹਿੰਦ ਕ੍ਰਾਂਤੀ ਦਲ ਦੇ ਕਾਰਿਆਲੇ ਦੇ ਵਿੱਚ ਰਕਤਦਾਨ ਕੈਂਪ ਲਗਾਇਆ ਗਿਆ। ਇਹ ਉਹਨਾਂ ਦੀ ਚੁਤਾਲੀਵੀਂ ਪੁੰਨਿਆ ਤਿਥੀ ਸੀ, ਜਿਸ ਦੇ ਵਿੱਚ ਦੇਸ਼ ਵਿਦੇਸ਼ 'ਚ, ਪੂਰੇ ਭਾਰਤ ਵਰਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਜਲੰਧਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਸੈਂਕੜੇ ਕੈਂਪ ਲੱਗੇ ਆ। ਉਸੇ ਕੜੀ ਦੇ ਚੱਲਦੇ ਅੱਜ ਜਲੰਧਰ ਦੇ ਵਿੱਚ ਹਿੰਦ ਕ੍ਰਾਂਤੀ ਦਫ਼ਤਰ ਦੇ ਕਾਰਿਆਲੇ ਵਿੱਚ ਵੀ ਇਹ ਕੈਂਪ ਲਗਾਇਆ ਗਿਆ ਹੈ, ਗੋਪਾਲ ਨਗਰ 'ਚ। ਸੋ ਇਹਦੇ ਵਿੱਚ ਸੱਠ ਤੋਂ ਵੱਧ ਨੌਜਵਾਨਾਂ ਨੇ ਰਕਤਦਾਨ ਕੀਤਾ ਹੈ ਤੇ ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਨਸ਼ੇ ਤੋਂ ਦੂਰ ਹੋ ਕੇ ਜੋ ਸਾਡੇ ਲਾਲਾ ਜੀ ਦਾ ਦਿਖਾਇਆ ਹੋਇਆ ਮਾਰਗ ਹੈ, ਜਿਹੜਾ ਬਲੀਦਾਨ ਉਹਨਾਂ ਨੇ ਪੰਜਾਬ ਲਈ ਦਿੱਤਾ ਹੈ, ਜਿਸ ਦੇਸ਼ ਦੇ ਸਦਕੇ ਅਸੀਂ ਅੱਜ ਪੰਜਾਬ ਦੇ ਵਿੱਚ ਸ਼ਾਂਤੀਪੂਰਵਕ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਅੱਜ ਦਾ ਇਹ ਰਕਤਦਾਨ ਦਾ ਕੈਂਪ ਉਹਨਾਂ ਨੂੰ ਸਮਰਪਿਤ ਹੈ। ਜੈ ਹਿੰਦ, ਜੈ ਸ਼੍ਰੀ ਰਾਮ। ਅੱਜ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਬਲੀਦਾਨ ਦਿਵਸ ਦੇ ਉਪਲਕਸ਼ ਦੇ ਵਿੱਚ ਹਿੰਦ ਕ੍ਰਾਂਤੀ ਦਲ ਦੇ ਕਾਰਿਆਲੇ ਦੇ ਵਿੱਚ ਰਕਤਦਾਨ ਕੈਂਪ ਲਗਾਇਆ ਗਿਆ। ਇਹ ਉਹਨਾਂ ਦੀ ਚੁਤਾਲੀਵੀਂ ਪੁੰਨਿਆ ਤਿਥੀ ਸੀ, ਜਿਸ ਦੇ ਵਿੱਚ ਦੇਸ਼ ਵਿਦੇਸ਼ 'ਚ, ਪੂਰੇ ਭਾਰਤ ਵਰਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਜਲੰਧਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਸੈਂਕੜੇ ਕੈਂਪ ਲੱਗੇ ਆ। ਉਸੇ ਕੜੀ ਦੇ ਚੱਲਦੇ ਅੱਜ ਜਲੰਧਰ ਦੇ ਵਿੱਚ ਹਿੰਦ ਕ੍ਰਾਂਤੀ ਦਫ਼ਤਰ ਦੇ ਕਾਰਿਆਲੇ ਵਿੱਚ ਵੀ ਇਹ ਕੈਂਪ ਲਗਾਇਆ ਗਿਆ ਹੈ, ਗੋਪਾਲ ਨਗਰ 'ਚ। ਸੋ ਇਹਦੇ ਵਿੱਚ ਸੱਠ ਤੋਂ ਵੱਧ ਨੌਜਵਾਨਾਂ ਨੇ ਰਕਤਦਾਨ ਕੀਤਾ ਹੈ ਤੇ ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਨਸ਼ੇ ਤੋਂ ਦੂਰ ਹੋ ਕੇ ਜੋ ਸਾਡੇ ਲਾਲਾ ਜੀ ਦਾ ਦਿਖਾਇਆ ਹੋਇਆ ਮਾਰਗ ਹੈ, ਜਿਹੜਾ ਬਲੀਦਾਨ ਉਹਨਾਂ ਨੇ ਪੰਜਾਬ ਲਈ ਦਿੱਤਾ ਹੈ, ਜਿਸ ਦੇਸ਼ ਦੇ ਸਦਕੇ ਅਸੀਂ ਅੱਜ ਪੰਜਾਬ ਦੇ ਵਿੱਚ ਸ਼ਾਂਤੀਪੂਰਵਕ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਅੱਜ ਦਾ ਇਹ ਰਕਤਦਾਨ ਦਾ ਕੈਂਪ ਉਹਨਾਂ ਨੂੰ ਸਮਰਪਿਤ ਹੈ। ਜੈ ਹਿੰਦ, ਜੈ ਸ਼੍ਰੀ ਰਾਮ। ਅੱਜ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਬਲੀਦਾਨ ਦਿਵਸ ਦੇ ਉਪਲਕਸ਼ ਦੇ ਵਿੱਚ ਹਿੰਦ ਕ੍ਰਾਂਤੀ ਦਲ ਦੇ ਕਾਰਿਆਲੇ ਦੇ ਵਿੱਚ ਰਕਤਦਾਨ ਕੈਂਪ ਲਗਾਇਆ ਗਿਆ। ਇਹ ਉਹਨਾਂ ਦੀ ਚੁਤਾਲੀਵੀਂ ਪੁੰਨਿਆ ਤਿਥੀ ਸੀ, ਜਿਸ ਦੇ ਵਿੱਚ ਦੇਸ਼ ਵਿਦੇਸ਼ 'ਚ, ਪੂਰੇ ਭਾਰਤ ਵਰਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਜਲੰਧਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਸੈਂਕੜੇ ਕੈਂਪ ਲੱਗੇ ਆ। ਉਸੇ ਕੜੀ ਦੇ ਚੱਲਦੇ ਅੱਜ ਜਲੰਧਰ ਦੇ ਵਿੱਚ ਹਿੰਦ ਕ੍ਰਾਂਤੀ ਦਫ਼ਤਰ ਦੇ ਕਾਰਿਆਲੇ ਵਿੱਚ ਵੀ ਇਹ ਕੈਂਪ ਲਗਾਇਆ ਗਿਆ ਹੈ, ਗੋਪਾਲ ਨਗਰ 'ਚ। ਸੋ ਇਹਦੇ ਵਿੱਚ ਸੱਠ ਤੋਂ ਵੱਧ ਨੌਜਵਾਨਾਂ ਨੇ ਰਕਤਦਾਨ ਕੀਤਾ ਹੈ ਤੇ ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਨਸ਼ੇ ਤੋਂ ਦੂਰ ਹੋ ਕੇ ਜੋ ਸਾਡੇ ਲਾਲਾ ਜੀ ਦਾ ਦਿਖਾਇਆ ਹੋਇਆ ਮਾਰਗ ਹੈ, ਜਿਹੜਾ ਬਲੀਦਾਨ ਉਹਨਾਂ ਨੇ ਪੰਜਾਬ ਲਈ ਦਿੱਤਾ ਹੈ, ਜਿਸ ਦੇਸ਼ ਦੇ ਸਦਕੇ ਅਸੀਂ ਅੱਜ ਪੰਜਾਬ ਦੇ ਵਿੱਚ ਸ਼ਾਂਤੀਪੂਰਵਕ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਅੱਜ ਦਾ ਇਹ ਰਕਤਦਾਨ ਦਾ ਕੈਂਪ ਉਹਨਾਂ ਨੂੰ ਸਮਰਪਿਤ ਹੈ। ਜੈ ਹਿੰਦ, ਜੈ ਸ਼੍ਰੀ ਰਾਮ।